ਮੈਨੂੰ ਕਿਸੇ ਹੋਰ ਸਵਰਗ ਦਾ ਨਹੀਂ ਪਤਾ, ਕਿਉਂਕਿ ਅਸੀਂ ਮਾਂ ਦੇ ਪੈਰਾਂ ਨੂੰ ਸਵਰਗ ਮੰਨਦੇ ਹਾਂ। ਜਿਹੜਾ ਮਾਂ ਦੀ ਮਮਤਾ ਨੂੰ ਭੁੱਲ ਜਾਂਦਾ ਹੈ, ਉਹ ਜ਼ਿੰਦਗੀ 'ਚ ਦੁੱਖ ਹੀ ਦੁੱਖ ਪਾਉਂਦਾ ਹੈ। ਮੈਂ ਮਾਂ ਦੇ ਮੋਢੇ 'ਤੇ ਸਿਰ ਰੱਖ ਕੇ ਪੁੱਛਿਆ, ਮਾਂ, ਮੈਨੂੰ ਕਦੋਂ ਤੱਕ ਮੋਢੇ 'ਤੇ ਸਿਰ ਰੱਖ ਕੇ ਸੌਣ ਦੇਂਗੀ? ਮਾਂ ਨੇ ਕਿਹਾ, ਪੁੱਤ, ਜਦੋਂ ਤੱਕ ਤੂੰ ਮੈਨੂੰ ਆਪਣੇ ਮੋਢਿਆਂ 'ਤੇ ਨਹੀਂ ਚੱਕ ਲੈਂਦਾ। ਮਾਂ ਇੱਕ ਅਜਿਹੇ ਸਕੂਲ ਦੀ ਤਰ੍ਹਾਂ ਹੈ ਜੋ ਸਾਨੂੰ ਜ਼ਿੰਦਗੀ 'ਚ ਰਹਿਣ ਸਹਿਣ ਦੇ ਤਰੀਕੇ ਸਿਖਾਉਂਦੀ ਆ। ਲੋਕਾਂ ਦੀ ਸੋਚ ਵਿੱਚ ਪਿਆਰ ਦਾ ਮਤਲਬ ਸਿਰਫ ਇੱਕ ਕੁੜੀ ਅਤੇ ਮੁੰਡੇ ਦੇ ਪਿਆਰ ਨਾਲ ਰਹਿ ਗਿਆ ਹੈ। ਲੋਕ ਭੁੱਲਦੇ ਜਾ ਰਹੇ ਨੇ ਕਿ ਇਨਸਾਨ ਨੂੰ ਪਹਿਲਾ ਨਿਸਵਾਰਥ ਅਤੇ ਸੱਚਾ ਪਿਆਰ ਸਿਰਫ ਅਤੇ ਸਿਰਫ ਆਪਣੇ ਮਾਤਾ-ਪਿਤਾ ਤੋਂ ਮਿਲਿਆ ਹੈ। ਉਹ ਬਸ ਮਾਂ ਹੀ ਹੈ ਜਿਸ ਦਾ ਪਿਆਰ ਕਦੇ ਖਤਮ ਨਹੀਂ ਹੁੰਦਾ। ਮੈਨੂੰ ਦੁਨੀਆ ਵਿੱਚ ਸਭ ਤੋਂ ਕੀਮਤੀ ਮੇਰੀ ਮਾਂ ਲੱਗਦੀ ਹੈ। ਕਿਹਾ ਜਾਂਦਾ ਹੈ ਕਿ ਪਿਆਰ ਅੰਨ੍ਹਾ ਹੁੰਦਾ ਹੈ, ਕਿਉਂਕਿ ਮਾਂ ਨੇ ਸਾਡਾ ਚਿਹਰਾ ਦੇਖਣ ਤੋਂ ਪਹਿਲਾਂ ਹੀ ਸਾਡੇ ਨਾਲ ਪਿਆਰ ਸ਼ੁਰੂ ਕਰ ਦਿੱਤਾ ਸੀ। ਇੱਕ ਦਿਨ ਮੇਰੇ ਦੋਸਤ ਨੇ ਮੈਨੂੰ ਪੁੱਛਿਆ, ਉਹ ਕਿਹੜੀ ਥਾਂ ਜਿੱਥੇ ਹਰ ਗਲਤੀ, ਹਰ ਜ਼ੁਲਮ ਅਤੇ ਹਰ ਗੁਨਾਹ ਮਾਫ ਹੋ ਜਾਂਦੇ ਨੇ? ਮੈਂ ਹੱਸਦੇ ਹੋਏ ਜਵਾਬ ਦਿੱਤਾ, ਮੇਰੀ ਮਾਂ ਦਾ ਦਿਲ। ਲੋਕ ਕਹਿੰਦੇ ਚੰਗੇ ਕੰਮ ਕਰੋ ਤਾਂ ਮਰਨ ਤੋਂ ਬਾਅਦ ਸਵਰਗ ਮਿਲਦਾ ਹੈ। ਮੈਂ ਕਹਿਣਾ ਮਾਤਾ ਪਿਤਾ ਦੀ ਸੇਵਾ ਕਰੋ, ਸਵਰਗ ਇੱਥੇ ਹੀ ਮਿਲ ਜਾਊ। ਜਿਸ ਦੇ ਹੋਣ ਦੇ ਨਾਲ ਮੈਂ ਆਪਣੇ ਆਪ ਨੂੰ ਮੁਕੰਮਲ ਮੰਨਦਾ ਹਾਂ। ਮੇਰੇ ਰੱਬ ਤੋਂ ਬਾਅਦ ਬਸ ਮੈਂ ਆਪਣੀ ਮਾਂ ਨੂੰ ਜਾਣਦਾ ਹਾਂ। ਮਾਂ ਭਾਵੇਂ ਅਨਪੜ੍ਹ ਹੀ ਹੋਵੇ, ਪਰ ਸੰਸਾਰ ਦਾ ਜ਼ਰੂਰੀ ਗਿਆਨ ਮਾਂ ਤੋਂ ਹੀ ਮਿਲਦਾ ਹੈ। ਉਸ ਇਨਸਾਨ ਨਾਲ ਕਦੇ ਦੋਸਤੀ ਨਾ ਕਰੋ ਜੋ ਆਪਣੀ ਮਾਂ ਨਾਲ ਉੱਚੀ ਆਵਾਜ਼ 'ਚ ਗੱਲ ਕਰਦਾ ਹੈ, ਕਿਉਂਕਿ ਜੋ ਆਪਣੀ ਮਾਂ ਦੀ ਇੱਜ਼ਤ ਨਹੀਂ ਕਰਦਾ, ਤੁਹਾਡੀ ਇੱਜ਼ਤ ਕਿੱਥੋਂ ਕਰ ਲਊ? ਦੁਨੀਆ ਵੀ ਕਿੰਨੀ ਅਜੀਬ ਆ। ਛੋਟੇ ਹੁੰਦੇ ਲੜਦੇ ਸੀ, ਮਾਂ ਮੇਰੀ ਹੈ, ਮਾਂ ਮੇਰੀ ਹੈ, ਪਰ ਹੁਣ ਵੱਡੇ ਹੋ ਕੇ ਲੜਦੇ ਹਾਂ, ਮਾਂ ਤੇਰੀ ਹੈ ਤੇ ਮਾਂ ਤੇਰੀ ਹੈ। ਰੱਬਾ, ਤੇਰੇ ਅੱਗੇ ਇੱਕੋ ਅਰਦਾਸ ਆ, ਮੈਂ ਇਸ ਦੁਨੀਆ 'ਚ ਰਹਾਂ ਚਾਹੇ ਨਾ ਰਹਾਂ, ਪਰ ਮੇਰੀ ਮਾਂ ਦਾ ਖਿਆਲ ਜ਼ਰੂਰ ਰੱਖਿਓ। ਵਾਹਿਗੁਰੂ ਦਾ ਸਭ ਤੋਂ ਅਨਮੋਲ ਤੋਹਫਾ ਮਾਤਾ ਪਿਤਾ ਨੇ। ਜੋ ਆਪਣੀ ਮਾਂ ਦੀ ਫਿਕਰ ਨਹੀਂ ਕਰਦਾ, ਉਹ ਇਨਸਾਨ ਕਿਸੇ ਵੀ ਔਰਤ ਦੀ ਚਿੰਤਾ ਨਹੀਂ ਕਰੇਗਾ।
ਹਜ਼ਾਰ ਦੇ ਨੋਟਾਂ ਨਾਲ ਤਾਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ, ਮਜ਼ਾ ਤਾਂ ਮਾਂ ਤੋਂ ਮੰਗੇ ਇੱਕ ਰੁਪਏ ਦੇ ਸਿੱਕੇ ਵਿੱਚ ਸੀ। ਮਾਂ ਉਹ ਵੀ ਸਮਝ ਲੈਂਦੀ ਹੈ ਜੋ ਬੱਚੇ ਬੋਲ ਕੇ ਨਹੀਂ ਕਹਿੰਦੇ। ਕਦੇ ਵੀ ਦੁਖੀ ਨਾ ਕਰਿਓ ਆਪਣੀ ਮਾਂ ਨੂੰ, ਕਿਉਂਕਿ ਜਦੋਂ ਇਹ ਵਿਛੜਦੀ ਹੈ ਤਾਂ ਮੁੜ ਕੇ ਨਹੀਂ ਆਉਂਦੀ ਤੇ ਇਨਸਾਨ ਨੂੰ ਮਹਿਲਾਂ ਵਿੱਚ ਵੀ ਨੀਂਦ ਨਹੀਂ ਆਉਂਦੀ। ਜਿਨ੍ਹਾਂ ਕਰਕੇ ਦੁਨੀਆ ਦੇਖੀ ਉਹ ਰਹਿਣ ਸਲਾਮਤ ਮਾਵਾਂ। ਮਾਂ, ਮੈਂ ਦੁਨੀਆ ਦੀ ਸਾਰੀ ਰੌਣਕ ਵੇਖ ਲਈ ਆ, ਪਰ ਜੋ ਸਕੂਨ ਤੇਰੀ ਗੋਦੀ 'ਚ ਹੈ ਉਹ ਕਿਤੇ ਵੀ ਨਹੀਂ। ਦੋਸਤੋ, ਇਹ ਵੀਡੀਓ ਦੁਨੀਆ ਦੀਆਂ ਸਾਰੀਆਂ ਮਾਵਾਂ ਦੇ ਨਾਮ ਹੈ। ਆਪਾਂ ਦੁਨੀਆ ਤੇ ਰਾਜ ਹੀ ਕਿਉਂ ਨਾ ਕਰਨ ਲੱਗ ਜਾਈਏ, ਪਰ ਮਾਂ ਦਾ ਕਰਜ਼ਾ ਕਦੇ ਵੀ ਨਹੀਂ ਉਤਾਰ ਸਕਦੇ। ਸਾਨੂੰ ਸਭ ਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੀਏ। ਜਿਨ੍ਹਾਂ ਨੇ ਵੀ ਆਪਣੇ ਮਾਤਾ ਪਿਤਾ ਨੂੰ ਆਪਣੇ ਨਾਲੋਂ ਵੱਖ ਕਰ ਦਿੱਤਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਫੇਰ ਤੋਂ ਆਪਣੇ ਰੱਬ ਵਰਗੇ ਮਾਪਿਆਂ ਦਾ ਸਹਾਰਾ ਬਣਨ। ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ। ਧੰਨਵਾਦ।